ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ। ਭੁੱਚੋ ਖੁਰਦ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ, ਬਠਿੰਡੇ ਤੋਂ ਸੰਗਰੂਰ ਬਰਨਾਲਾ ਹਾਈਵੇ ਦੇ ਉੱਤੇ ਆਉਂਦਾ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ 'ਚ ਸਿੱਧੂ ਡੇਅਰੀ ਫਾਰਮ ਦੇ ਵਿੱਚੋਂ ਇਹ ਵੀਡੀਓ ਹੈ ਤੇ ਇੱਥੇ ਵਹਿੜਾਂ ਤੁਹਾਨੂੰ ਦਿਖਾਉਣੀਆਂ ਵਿਕਰੀ ਵਾਲੀਆਂ। ਬਹੁਤ ਸਾਰੇ ਨਗ ਹੁੰਦੇ ਆ ਜਦੋਂ ਵੀ ਵੀਡੀਓ ਬਣਾਈਏ। ਖਾਸ ਗੱਲ ਇਹ ਹੈ ਵੀ ਪਸ਼ੂ ਸਾਫ਼ ਸੁਥਰੇ ਹੁੰਦੇ ਆ, ਸੋਹਣੇ ਹੁੰਦੇ ਆ। ਅੱਜ ਦੀ ਵੀਡੀਓ ਦੇ 16 ਨਗ ਸੀ, ਜਿਹਦੇ ਚੋਂ ਬਾਈ ਨਾਲ ਗੱਲਬਾਤ ਕੀਤੀ, ਪਤਾ ਲੱਗਾ ਵੀ 6 ਨਗ ਵਿਕ ਗਏ ਆ ਜਾਂ ਉਹਨਾਂ ਦਾ ਸੌਦਾ ਨੇੜ ਹੈ ਤੇ ਜਿਹੜੇ 10 ਨਗ ਇਸ ਟਾਈਮ ਵੀ ਵਿਕਰੀ ਵਾਲੇ ਮੌਜੂਦ ਹੈ। ਇਧਰੋਂ ਤੁਹਾਨੂੰ ਕੁਝ ਵਹਿੜਾਂ ਦਿਖਾਉਣੀਆਂ। ਮੈਂ ਇੱਕ ਚੀਜ਼ ਦਿਖਾਉਣੀ ਚਾਹੁੰਦਾ, ਜਿਵੇਂ ਸਾਹਮਣੇ ਤੁਸੀਂ HF ਵੱਛੀ ਦੇਖ ਰਹੇ ਹੋ, ਇਹਨੂੰ ਤੁਸੀਂ ਦੇਖੋਗੇ ਤਾਂ ਇਹ ਹੀਟ ਚ ਆਈ ਵੀ ਵੱਛੀ ਹੈ, ਤਾਰਾਂ ਦੇ ਰਹੀ ਹੈ। ਐਤਕੀ ਨਹੀਂ, ਹੋਰ ਮਹੀਨਾ 2 ਮਹੀਨੇ ਰੁਕ ਕੇ ਜੇ ਕੋਈ ਭਰਾ AI ਕਰਾ ਲੈਂਦਾ ਤੇ ਇੱਕੋ ਸਾਲ ਚ ਆਮਦਨ ਦੇਣ ਵਾਲੀ ਵਹਿੜ ਹੈ। ਸਾਫ ਸੁਥਰਾ ਪਸ਼ੂ ਹੋਵੇ, ਸੰਭਿਆ ਚੰਗਾ ਹੋਵੇ ਤਾਂ ਸਹੀ ਟਾਈਮ ਤੇ ਹੀਟ ਚ ਆਉਂਦਾ। ਜਦੋਂ ਸਹੀ ਟਾਈਮ ਤੇ ਪਸ਼ੂ ਗੱਭਣ ਹੋ ਜੇ, ਕਨਸੀਵ ਕਰ ਜੇ, ਤਾਂ ਉਹ ਆਮਦਨ ਜਿਹੜੀ ਉਹ ਵਧਾ ਜਾਂਦਾ। ਇਧਰਲੇ ਪਾਸੇ ਵੀ ਜਦੋਂ ਆਪਾਂ ਵਹਿੜਾਂ ਦੇਖਾਂਗੇ ਤਾਂ ਫਿਰ ਇੱਕ ਵਹਿੜ ਜੇ ਮੈਂ, ਕਿਉਂਕਿ ਜਦੋਂ ਆਈਦਾ ਉਦੋਂ ਕਈ ਵਾਰ ਪਸ਼ੂ ਬੈਠੇ ਹੁੰਦੇ ਆ ਤੇ ਬੈਠੇ ਪਸ਼ੂ ਤੋਂ ਜ਼ਿਆਦਾ ਪਤਾ ਲੱਗਦਾ। ਇਹ ਵੱਛੀ ਵੀ ਜਿਹੜੀ ਅੱਜ ਹੀਟ ਚ ਆਈ ਹੋਈ ਹੈ। ਮੈਂ ਇਹ ਚੀਜ਼ਾਂ ਇਸ ਕਰਕੇ ਧਿਆਨ ਚ ਲਿਆ ਰਿਹਾ ਵੀ ਵੱਛੀ ਖਰੀਦਣੀ ਹੈ, ਸੰਭੀ ਸੰਭਾਈ ਖਰੀਦੋਗੇ, ਉਹਨੂੰ ਛੇਤੀ ਗੱਭਣ ਕਰਾ ਕੇ ਜਾਂ ਤਾਂ ਦੁੱਧ ਚੋਲੋਗੇ ਜਾਂ ਉਹਨੂੰ ਵੇਚ ਵੀ ਲਓਗੇ ਤਾਂ ਆਮਦਨ ਬਣ ਜੂਗੀ ਤੁਹਾਡੀ। ਸੋ ਅੱਜ ਦੀ ਵੀਡੀਓ ਸਿੱਧੂ ਡੇਅਰੀ ਫਾਰਮ ਚੋਂ, ਆਓ ਬਾਈ ਨਿਰਮਲ ਨੂੰ ਮਿਲੀਏ ਤੇ ਇਹ ਵਹਿੜਾਂ ਇੱਕ ਇੱਕ ਕਰਕੇ ਤੁਹਾਨੂੰ ਦਿਖਾਉਣੇ ਆ। ਤੁਸੀਂ ਤਸੱਲੀ ਪਸ਼ੂ ਦੀ ਆਪ ਕਰਨੀ ਹੈ। ਕੋਈ ਵੀ ਵਹਿੜ ਅੰਦਰੋਂ ਚੈੱਕ ਕਰਾਉਣ ਦੀ ਲੋੜ ਲੱਗਦੀ ਕਰਾ ਸਕਦੇ ਹੋ, ਬਲੱਡ ਸੈਂਪਲ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ ਬਾਈ, ਅੱਜ ਆਪਾਂ ਵਹਿੜਾਂ ਦਿਖਾ ਰਹੇ ਹਾਂ 10।
ਇਹ 16 ਸੀਗੀਆਂ, 4 ਤਾਂ ਜਰਸੀਆਂ ਸੇਲ ਹੋ ਗਈਆਂ ਜੀ। ਇਹ ਆਪਣਾ ਹੈਗਾ ਜੀ ਮੋਰਜੰਡਾ ਜੀ, ਰਾਜਸਥਾਨ, ਉੱਥੇ ਚੱਲੀਆਂ, ਬਾਈ ਹੋਰੀ ਆਏ ਸੀਗੇ। ਇਹ ਆਪਣੇ ਕਸਟਮਰ ਹੈ ਜੀ ਅਮਰੀਕ ਸਿੰਘ ਜੀ ਨਾਲ ਤੋਂ ਜੀ।
ਅੱਛਾ।
ਇਹ ਆਪਣੇ ਆਸਟ੍ਰੇਲੀਆ ਵੀ ਰਹਿੰਦੇ ਆ ਤੇ ਵੈਸੇ ਇੱਧਰ ਨਾ ਬਹੁਤ ਵੱਡਾ ਫਾਰਮ ਆ ਜੀ।
ਠੀਕ ਹੈ, ਉੱਥੇ ਚਲੇ ਗਏ।
ਹਾਂਜੀ ਹਾਂਜੀ, ਲਾਰਜ ਫਾਰਮ ਆ ਬਹੁਤ ਹੀ।
ਅੱਛਾ।
ਮੰਨ ਲਓ ਵੀ ਆਪਣੇ ਤੋਂ ਉਹਨਾਂ ਕੋਲੇ ਐਨੀਮਲ ਗਏ ਆ ਘੱਟੋ ਘੱਟ 50-60 ਐਨੀਮਲ ਗਏ ਜੀ।
ਅੱਛਾ, ਠੀਕ ਹੈ।
1.5 ਸਾਲ ਚ। ਹਾਂਜੀ
ਸੋ ਦੋਸਤੋ, ਇਹ ਤੁਹਾਨੂੰ ਲਾਸਟ ਉੱਤੇ ਦਿਖਾਊਂਗਾ ਵਹਿੜਾਂ। ਬਾਈ ਜੀ ਹੋਰਾਂ ਦੀ ਖਰੀਦ ਬੜੀ ਚੰਗੀ ਹੈ। ਇਹਨਾਂ ਨੂੰ ਉਠਾ ਦੇ ਬਾਈ, ਖੜੀਆਂ ਕਰ ਦੇ। ਸੋ ਵੈਸੇ ਤੁਸੀਂ ਇਹਨਾਂ ਵਹਿੜਾਂ ਨੂੰ ਦੇਖ ਲਓ, ਜਗਾਲੀ ਕਰੀ ਜਾਂਦੀਆਂ, ਪਰ ਆਪਾਂ ਸ਼ੁਰੂਆਤ ਵੀਡੀਓ ਦੀ ਇਸ ਸਾਈਡ ਤੋਂ ਕਰਾਂਗੇ। ਨਿਰਮਲ ਬਾਈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਵੱਛੀ ਤੋਂ।
ਇਹ ਬੱਚਾ 5 ਮਹੀਨੇ ਦਾ ਹੋਊਗਾ ਜੀ। ਹਾਂਜੀ ਹਾਂਜੀ।
ਦੋਸਤੋ, 5 ਮਹੀਨੇ ਦਾ ਮਤਲਬ ਦੰਦੋਂ ਖੀਰੀ ਹੈ, ਬਹੁਤ ਸੋਹਣੀ ਵੱਛੀ ਹੈ। ਰੰਗ ਪ੍ਰਿੰਟ ਦੇਖ ਲਿਆ ਕਰੋ, ਜਦੋਂ ਇਹ ਵੱਡੀਆਂ ਗਾਵਾਂ ਬਣਦੀਆਂ ਨਾ ਫਿਰ ਉਦੋਂ ਇਹਨਾਂ ਦੀ ਕਦਰ ਪੈਂਦੀ ਹੈ ਇਸ ਪੱਖ ਤੋਂ। ਡੱਬੀ ਵੱਛੀ, ਡੱਬੀ ਗਾਂ ਜਿਹੜੀ ਉਹ ਜ਼ਿਆਦਾ ਮਹਿੰਗੀ ਵਿਕਦੀ ਹੈ ਜ਼ਿਆਦਾ ਕਾਲੀ ਵੱਛੀ ਦੇ ਮੁਕਾਬਲੇ। ਸੋ ਇਹ ਵੈੜ ਨੂੰ ਤੁਸੀਂ ਦੇਖੋ, ਛੋਟੀ ਉਮਰ ਹੈ ਇਹਦੀ, ਢਾਂਚਾ ਇਹਦਾ ਚੰਗਾ ਹੈ, ਚੰਗੀ ਸੰਭ ਗਈ, ਸੋਹਣੀ ਸਿਹਤ ਬਣੀ ਰਹੀ ਤਾਂ ਦਸੰਬਰ ਜਨਵਰੀ ਤੱਕ ਜਾਂਦਾ, ਸਹੀ ਰੁੱਤ ਇਹੀ ਹੁੰਦੀ ਹੈ AI ਦੀ, ਤੇ ਉਦੋਂ ਨੂੰ ਇਹਦੀ AI ਹੋ ਜਾਣੀ ਹੈ। ਦਸੰਬਰ ਚ ਕਰਾ ਲਿਓ, ਜਨਵਰੀ ਚ ਕਰਾ ਲਿਓ, ਫਰਵਰੀ ਮਾਰਚ ਤੱਕ ਵੀ AI ਕਰਾ ਲੈਂਦੇ ਆ ਤਾਂ ਵੈੜ ਰੁੱਤ ਚ ਸੂਊਗੀ। 2 ਨੰਬਰ ਤੇ ਫੇਰ ਵੱਛੀ ਦੇਖਿਓ, ਵਾਈਟ ਰੰਗ ਦੇ ਵਿੱਚ ਹੈ।
ਬਣਤਰ ਦੇਖਿਓ ਵੱਛੀ ਦੀ। ਜਿਹਨੇ ਘਰੇ ਦੁੱਧ ਪੀਣ ਵਾਸਤੇ ਕੋਈ ਗਾਂ ਰੱਖਣੀ ਹੈ ਤਾਂ ਉਹਦੇ ਲਈ ਇਹ ਬੜੀ ਵਧੀਆ ਵੱਛੀ ਹੈ। ਨਾ ਤਾਂ ਇਹ ਬਹੁਤੀ ਗਰਮੀ ਮਨਾਵੇ ਤੇ ਦੁੱਧ ਵੀ ਇਹਦਾ ਸੰਘਣਾ ਰਹੂਗਾ। ਢਾਂਚਾ ਦੇਖੋ ਕਰਮ ਵਾਲੀ ਦਾ, ਵੱਖਰਾ ਜਿਹਾ ਹੀ ਨਗ ਹੈ ਇਹ। ਸਟਰਕਚਰ ਬਹੁਤ ਚੰਗਾ, ਕੋਈ ਬਹੁਤੀ ਵੱਡੀ ਧੁੰਨੀ ਨਹੀਂ ਗੀ, ਕੋਈ ਗਲ ਦੀ ਝਾਲਰ ਬਹੁਤੀ ਜ਼ਿਆਦਾ ਭਾਰੀ ਨਹੀਂ। ਸੋਹਣੀ ਵਹਿੜ ਹੈ, ਸੋਹਣੀ ਵੱਛੀ, ਛੋਟੀ ਉਮਰ ਦੀ। ਸੋ ਧੁੱਪੇ ਬੰਨ੍ਹ ਦਿਓਗੇ ਤਾਂ ਹੌਂਕਦੀ ਨਹੀਂ ਗੀ, ਇੰਨਾ ਕੁ ਮੈਨੂੰ ਇਹਦੇ ਤੋਂ ਇਹ ਲੱਗਦਾ ਹੈ। ਇਸ ਤੋਂ ਬਾਅਦ ਚ ਫੇਰ ਤੁਹਾਨੂੰ HF ਨਸਲ ਦੀ ਇੱਕ ਵੱਛੀ ਦਿਖਾਊਂਗਾ 3 ਨੰਬਰ ਤੇ।
ਹਾਂ ਲਓ ਜੀ, ਥਣ ਦਿਖਾ ਦਿਓ।
ਦੋਸਤੋ, ਥਣ ਚਾਰ ਹੀ ਹੈ, ਗੁਲਾਬੀ ਰੰਗ ਦੇ ਹੈ, ਸੋਹਣੇ ਥਣ।
ਇਹਦੇ ਦਿਖਾ ਦਿਓ।
ਠੀਕ ਹੈ ਬਾਈ, ਓਕੇ। ਥਣ ਦੋਸਤੋ ਵੀਡੀਓ 'ਚ ਨਾ ਵੱਛੀਆਂ ਦੇ ਆਪਾਂ ਨੂੰ ਪਤਾ ਵੀ ਨੇੜੇ ਜਾਣਾ, ਮੋਬਾਈਲ ਲੈ ਕੇ ਜਾਣਾ ਰਿਸਕੀ ਹੁੰਦਾ ਹੈ, ਕਿਉਂਕਿ ਮੱਝਾਂ ਦੇ ਮੁਕਾਬਲੇ ਇਹਨਾਂ ਦਾ ਸੁਭਾਅ ਥੋੜਾ ਹੋਰ ਹੁੰਦਾ ਹੈ। 3 ਨੰਬਰ ਤੇ ਵੱਛੀ ਦੇਖੋ। ਹਜੇ ਇਹਨਾਂ ਦੇ ਦੰਦ ਦੇਖਣ ਦੀ ਨਹੀਂ ਲੋੜ, ਕਿਉਂਕਿ ਛੋਟੇ ਬੱਚੇ ਆ ਤੇ ਖੀਰੇ ਹੀ ਆ। ਜਿਹੜੀਆਂ ਦੇ ਦੰਦ ਦੇਖਣ ਦੀ ਲੋੜ ਪਈ ਉਹ ਤੁਹਾਨੂੰ ਮੈਂ ਦਿਖਾ ਵੀ ਦੇਵਾਂਗਾ। ਵੱਛੀ ਦੇਖੋ ਕਰਮ ਵਾਲੀ, ਇਹ ਵੀ ਚੰਗੀ ਬਣਤਰ ਹੈ ਦੋਸਤੋ, ਲੱਤਾਂ ਸਿੱਧੀਆਂ ਬਿਲਕੁਲ, ਕੰਗਰੋੜ ਵੀ ਸਿੱਧੀ ਹੈ, ਢਾਂਚਾ ਇਹਦਾ ਤੁਸੀਂ ਦੇਖ ਲਿਆ। ਲਿਆ ਬਾਈ ਘੁਮਾ ਲਾ। ਵੱਛੀਆਂ ਹਰ ਰੋਜ਼ ਹੀ ਇੱਥੇ ਆਉਂਦੀਆਂ, ਵਿਕਦੀਆਂ। ਅਸੀਂ ਤੁਹਾਨੂੰ ਵੀਡੀਓ 'ਚ ਆਈਡੀਆ ਦਿੰਦੇ ਰਹਿੰਦੇ ਆ। ਸੌਦੇ ਕੋਸ਼ਿਸ਼ ਹੀ ਇਹ ਕਰਿਆ ਕਰੋ ਵੀ ਆ ਕੇ ਹੀ ਕੀਤੇ ਜਾਣ, ਕਿਉਂਕਿ ਜੋ ਸਾਹਮਣੇ ਖੜ ਕੇ ਕੋਈ ਪਸ਼ੂ ਪਸੰਦ ਕਰ ਲੈਂਦੇ ਆ ਫੇਰ ਹੀ ਉਹਦਾ ਰੇਟ ਜੱਚਦਾ। ਜੇ ਵੀਡੀਓ 'ਚ ਰੇਟ ਬੋਲ ਵੀ ਦਿੱਤਾ ਤਾਂ ਕਈ ਵਾਰ ਪਸ਼ੂ ਵੀਡੀਓ 'ਚ ਉਵੇਂ ਜਚਿਆ ਨਹੀਂ ਹੁੰਦਾ, ਫਿਰ ਰੇਟ ਵੱਧ ਲੱਗਣ ਲੱਗ ਜਾਂਦਾ ਹੈ। ਜਾਂ ਵੀਡੀਓ 'ਚ ਕੋਈ ਪਸ਼ੂ ਜ਼ਿਆਦਾ ਸੋਹਣਾ ਲੱਗ ਗਿਆ, ਤੁਸੀਂ ਖਰੀਦ ਲਿਆ, ਆਇਆਂ ਨੂੰ ਨਾ ਪਸੰਦ ਆਇਆ ਜਾਂ ਘਰੇ ਪਹੁੰਚਿਆ ਨਾ ਜਚਿਆ, ਤਾਂ ਫਿਰ ਵੀ ਤੁਹਾਡਾ ਲਾਸ ਹੈ। ਸੋ ਸੌਦੇ ਕੋਲ ਖੜ ਕੇ ਹੀ ਕਰੋ, ਕੋਸ਼ਿਸ਼ ਇਹੀ ਰਹੇ। ਵਹਿੜ ਦਾ ਢਾਂਚਾ ਬਹੁਤ ਸੋਹਣਾ ਹੈ ਤੇ ਜਿੰਨੀ ਇਹ ਢਾਂਚੇ ਦੀ ਸੋਹਣੀ ਹੈ, ਉਨੇ ਹੀ ਇਹਦੇ ਥਣ ਵੀ ਸੋਹਣੇ ਹੈ। ਚੰਗੇ ਸੀਮਨ ਦੀ ਵੱਛੀ ਹੋਊਗੀ ਦੋਸਤੋ, ਜਿਹੜਾ ਇਹਦੇ ਪੁੜਿਆਂ ਦੀ ਸ਼ੇਪ ਦੱਸਦੀ ਹੈ। ਇਹਦਾ ਉੱਤੋਂ ਕੰਗਰੋੜ ਜਿਹੜੀ ਉਹ ਤੁਹਾਨੂੰ ਦਿਸੂਗੀ ਸਿੱਧੀ ਬਿਲਕੁਲ। ਇਹ ਵੱਛੀ ਤੁਹਾਨੂੰ 4 ਨੰਬਰ ਤੇ ਦਿਖਾ ਰਹੇ ਸੀ।
ਥਣ ਗੁਲਾਬੀ ਹੈ ਜੀ, ਚਾਰ ਹੀ। ਇੱਕ ਵੱਛੀ ਦੀ ਨਿਸ਼ਾਨੀ ਹੈ, ਸ਼ਾਖ ਹੈ ਜੀ।
ਓਕੇ, ਠੀਕ ਹੈ, ਇਹਦੇ ਦੰਦ ਦਿਖਾ ਦਈਏ ਇਹਨਾਂ ਨੂੰ ਆਪਾਂ।
ਇੱਥੇ ਖੜੀ ਆਹ ਵੱਛੀ ਦੀ ਬਣਾ ਜੀ। ਹਾਂਜੀ ਹਾਂਜੀ।
ਸੋ 5 ਨੰਬਰ ਵਾਲੀ ਵੱਛੀ ਤੋਂ ਸ਼ੁਰੂ ਕਰਾਂਗੇ ਆਪਾਂ ਹੁਣ। ਦੰਦ ਦੇ ਦੋ ਅਗਲੀਆਂ ਦੇ ਦੇਖ ਲਿਆ ਕਰਨੇ ਆ। ਦੰਦ ਪਹਿਲਾਂ ਖੀਰੀ, ਠੀਕ ਹੈ, ਓਕੇ ਬਈ। ਸੋ ਦੰਦੋਂ ਖੀਰੀ ਹੈ ਦੋਸਤੋ। ਖੀਰੀਆਂ, ਦੋਂਦੀਆਂ, ਚੌਗੀਆਂ, ਮਤਲਬ ਵੇਖਣ ਦਾ ਫਾਇਦਾ ਇਹ ਹੋ ਜਾਂਦਾ ਵੀ ਖੀਰੀ ਵੱਛੀ ਉਹਦੇ 'ਚ ਸੰਭਾਵਨਾਵਾਂ ਘੱਟ ਹੁੰਦੀਆਂ, ਅੰਦਰ ਕੋਈ ਨੁਕਸ ਹੋਊਗਾ। ਦੋਂਦੀ 'ਚ ਵੀ ਓਨੇ ਚਾਂਸ ਨਹੀਂ ਹੁੰਦੇ, ਪਰ ਜਦੋਂ ਚੌਗੀ ਜਾਂ ਛਿੱਗੀ ਹੋ ਜਾਂਦੀ ਉਦੋਂ ਦਿੱਕਤ ਆਉਣ ਲੱਗ ਪੈਂਦੀ ਹੈ। ਸੋ ਖੀਰੀਆਂ ਵੱਛੀਆਂ ਦੇ ਉੱਤੇ ਜ਼ਿਆਦਾ ਕੋਸ਼ਿਸ਼ ਕਰੋ ਖਰੀਦਣ ਦੀ। ਇਹ ਵੱਛੀ ਦਾ ਵੀ ਢਾਂਚਾ ਤੁਸੀਂ ਦੇਖ ਲਓ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਕੋਈ ਵੀ ਵੱਛੀ ਖਰੀਦਦੇ ਹੋ, ਜਿਹੜੀਆਂ ਥੋੜ੍ਹੀਆਂ ਵੱਡੀ ਉਮਰ 'ਚ ਉਹਨਾਂ ਨੂੰ ਅੰਦਰੋਂ ਚੈੱਕ ਕਰਵਾ ਲਿਆ ਕਰੋ, ਕਿਉਂਕਿ ਕੁਛ ਕੁ ਕੇਸ ਰੀਅਰ ਕੇਸ ਆ ਵੀ ਦਿੱਕਤਾਂ ਆਉਂਦੀਆਂ ਦੇਖੀਆਂ।
5 ਨੰਬਰ ਤੇ ਵੱਛੀ ਸੀ ਦੋਸਤੋ। 6 ਨੰਬਰ ਵਾਲੀ ਵੱਛੀ, ਇਹਦਾ ਆਪਦਾ ਹੀ ਰੰਗ ਰੂਪ ਹੈ। ਉਮਰ ਇਹਦੀ ਛੋਟੀ ਹੈ ਦੋਸਤੋ, ਦੂਜੀ ਵੱਛੀ ਨਾਲੋਂ ਵੀ ਜਿਹੜੀ ਪਹਿਲਾਂ ਤੋਰ ਕੇ ਹਟੇ ਉਦੋਂ ਛੋਟੀ ਹੋਊਗੀ ਇਹਦੀ ਉਮਰ।
ਦੰਦ ਪੱਟਦੇ ਨੇ ਆਪਾਂ ਇਹਦੇ।
ਦੰਦ ਤੁਹਾਨੂੰ ਦਿਖਾ ਦਿੰਨੇ ਆ ਵੈਸੇ, ਪਰ ਉਹ ਇਹ ਖੀਰੀ ਹੈ ਵੱਛੀ।
ਹਾਂ।
ਕਨਫਰਮ ਆ ਦੋਸਤੋ। ਇਹ ਵੱਛੀ ਤੁਹਾਨੂੰ ਦਿਖਾ ਰਹੇ ਆ 6 ਨੰਬਰ ਦੇ ਉੱਤੇ। ਢਾਂਚਾ ਚੰਗਾ ਹੈ, ਲੱਤਾਂ ਲੁੱਤਾਂ ਦੀ ਨਰੋਈ ਹੈ ਵੱਛੀ।
ਨਾ ਤੇ
ਖੀਰੀ ਕਨਫਰਮ। ਆਈ ਜਾਣ ਦੇ ਮੈਨੂੰ।
ਠੀਕ ਹੈ।
ਉਹਦਾ ਵੀ ਢਾਂਚਾ ਦੇਖੋ ਕਰਮ ਵਾਲੀ ਦਾ। ਬਾਹਰ ਧੁੱਪ ਹੈ, ਉਹਦੇ ਕਰਕੇ ਨਾ ਇਹ ਆਰਾਮ ਕਰਦੀਆਂ, ਮੈਟ ਤੇ ਖੜੀਆਂ, ਬਾਹਰ ਨੂੰ ਤੁਰਨਾ ਪਸੰਦ ਨਹੀਂ ਕਰਦੀਆਂ। ਵੱਛੀ ਦਾ ਢਾਂਚਾ ਇਹਦਾ ਵੀ ਤੁਸੀਂ ਦੇਖਿਓ, ਸੋਹਣੀ ਵਹਿੜ ਹੈ ਇਹ ਵੀ। ਫੇਸ ਫੂਸ ਦੇਖ ਲਓ, ਲਗਭਗ ਇੱਕੋ ਜਿਹੀ ਉਮਰ ਹੀ ਆ ਦੋਸਤੋ। ਇਹ ਜਿਹੜੇ ਨਗ ਅੱਜ ਤੁਹਾਨੂੰ ਦਿਖਾਉਣੇ ਆ ਨਾ, ਥੋੜਾ ਥੋੜਾ ਇਹਨਾਂ ਦਾ ਫਰਕ ਹੋਊਗਾ ਆਪਸ ਵਿੱਚ ਉਮਰਾਂ ਦਾ। ਸਲਿੱਪ ਥੱਲਿਓਂ ਫਰਸ਼ ਤੇ ਪਸ਼ੂ ਕਰ ਜਾਂਦਾ। ਸਹੀ ਹੈ ਬਈ, ਤੋਰ ਦੇ। ਸੋ ਖੀਰੀ ਹੈ ਦੋਸਤੋ ਇਹ ਵੀ ਵੱਛੀ, ਚੰਗਾ ਸਟਰਕਚਰ ਹੈ। ਇਹ ਬੱਚਿਆਂ ਦੇ ਢਾਂਚੇ ਹੈ, ਜਦੋਂ ਇਹ ਪੂਰੀ ਫੀਡ ਖਾ ਕੇ AI ਇਹਨਾਂ ਦੀ ਹੋਣੀ, ਜਦੋਂ ਇਹਨਾਂ ਦੀਆਂ ਸਰੀਰ ਜਿਹੜੇ ਉਹ ਘੁਲ ਜਾਂਦੇ ਆ ਪੂਰੇ, ਤਾਂ ਫਿਰ ਇਹ ਵਹਿੜਾਂ ਕੁਛ ਹੋਰ ਹੀ ਰੰਗ ਦੀਆਂ ਲੱਗਿਆ ਕਰਨਗੀਆਂ, ਕਿਉਂਕਿ ਜਿਹੜੇ ਪ੍ਰਿੰਟ ਹੈ ਫਿਰ ਹੋਰ ਚਮਕਦੇ ਆ, ਸੋਹਣੇ ਲੱਗਦੇ ਆ। ਸਹੀ ਹੈ, ਲੈ ਚੱਲੋ। ਜੇ ਕੋਈ ਵੀਰ ਵੱਛੀ ਖਰੀਦਣੀ ਚਾਹੁੰਦਾ ਤਾਂ ਇੱਕ ਧਿਆਨ 'ਚ ਰੱਖੋ, ਵੱਛੀ ਦੇ ਨਾਲ ਨਾਲ ਮਿਨਰਲ ਮਿਕਸਚਰ ਦਾ ਕੋਈ ਵੀ ਪੈਕਟ, ਕਿੰਨੀ ਵੀ ਪੈਕਿੰਗ ਹੋਵੇ, ਕਿਸੇ ਵੀ ਕੰਪਨੀ ਦਾ ਹੋਵੇ, ਉਹ ਨਾਲ ਹੀ ਖਰੀਦ ਲਿਆ ਕਰੋ, ਕਿਉਂਕਿ ਜਿਹੜੀਆਂ ਵਹਿੜਾਂ ਇਹ ਗਰੋਥ ਜ਼ਿਆਦਾ ਕਰਦੀਆਂ ਤੇ ਪਾਊਡਰ ਨਾਲ ਹੀ ਇਹਨਾਂ ਦੇ ਅੰਦਰੂਨੀ ਅੰਗਾਂ ਦਾ ਵਿਕਾਸ ਹੁੰਦਾ, ਜਿਹਦੇ ਕਰਕੇ ਚਮਕ ਆਉਂਦੀ ਹੈ ਤੇ ਇਹ ਫਿਰ ਉਦੋਂ ਬਾਅਦ 'ਚ ਸੌਖੀਆਂ ਕਨਸੀਵ ਕਰ ਜਾਂਦੀਆਂ। ਮਿਨਰਲ ਮਿਕਸਚਰ ਜ਼ਰੂਰੀ ਹੈ, ਇੱਕ ਟਾਈਮ ਫੀਡ ਪਾਈਆ ਘੱਟ ਪੈ ਜੂ ਸਰਜੂ, ਪਾਊਡਰ ਤੋਂ ਬਿਨਾਂ ਨਹੀਂ ਸਰਨਾ। ਸੋ ਇਹ ਗਾਵਾਂ ਦੇ ਮਾਮਲੇ 'ਚ ਜ਼ਰੂਰ, ਵੈਸੇ ਤਾਂ ਮੱਝਾਂ ਲਈ ਵੀ ਲੋੜੀਂਦਾ, ਪਰ ਗਾਵਾਂ ਵਾਸਤੇ ਜ਼ਰੂਰ ਧਿਆਨ 'ਚ ਰੱਖੋ। ਵੱਛੀ ਖੀਰੀ ਹੈ ਦੋਸਤੋ। 9 ਨੰਬਰ ਤੇ ਤੁਹਾਨੂੰ ਇਹ ਵੱਛੀ ਦਿਖਾ ਰਹੇ ਹਾਂ। ਚੰਗੇ ਕੱਦ ਕਾਠ 'ਚ ਇਹ ਗਾਂ ਬਣਨੀ ਹੈ, ਢਾਂਚਾ ਇਹਦਾ ਵੀ ਨਰੋਆ ਹੈ।
ਲੱਤਾਂ ਤਾਂ ਦੇਖ ਲਓ ਜੀ, ਬਹੁਤ ਸਿੱਧੀਆਂ ਜੀ।
ਸਹੀ ਹੈ, ਇਹ ਬਹੁਤ ਵੱਡੀ ਗਾਂ ਬਣੂਗੀ ਕਿਉਂਕਿ ਡੀਲ ਡੋਲ ਜੀ ਇਹਦੀ ਇਸ ਤਰ੍ਹਾਂ ਦੀ ਹੈ। ਬਾਕੀ ਫੀਡ ਤੇ ਪਾਊਡਰ ਪ੍ਰੋਪਰ ਪੈਂਦਾ ਰਿਹਾ ਤਾਂ ਇਹ ਇਸੇ ਸਾਲ 'ਚ ਸਾਰੀਆਂ ਹੀ ਵਹਿੜਾਂ ਜਿਹੜੀਆਂ ਜੇ ਕੋਈ ਚੰਗਾ ਸਾਂਭ ਲਓਗੇ, ਕੋਈ ਵੀ ਖਰੀਦ ਲਓ, ਜੇ ਦਸੰਬਰ ਮਹੀਨੇ ਤੱਕ ਜਾਂਦਿਆਂ ਜਾਂਦਿਆਂ AI ਦੇ ਯੋਗ ਹੈ। ਮਤਲਬ 9 ਮਹੀਨੇ ਇਹਨਾਂ ਦੀ ਪ੍ਰੈਗਨੈਂਸੀ ਟਾਈਮ ਹੈ ਤੇ 3-4 ਮਹੀਨੇ, 1 ਸਾਲ ਸਵਾ ਸਾਲ ਤੋਂ ਪਹਿਲਾਂ ਪਹਿਲਾਂ ਇਹ ਆਮਦਨ ਦੇ ਜਾਣਗੀਆਂ।
ਇਹ ਤਲੈਰਾ ਪਲ ਗਈ।
ਅੱਛਾ, ਠੀਕ ਹੈ।
ਤੰਗ ਕਰੋਗੇ।
ਸੋ ਇਹ ਵੱਛੀ ਦੱਸੋ, ਕਿਉਂਕਿ ਮੈਂ ਪਹਿਲਾਂ ਦੱਸਿਆ ਵੀ ਇਹ ਹੀਟ ਚ ਆਈ ਵੀ ਹੈ। ਨਿਰਮਲ ਬਾਈ, ਇਹ ਤਾਰਾਂ ਦੇ ਰਹੀ ਹੈ, ਇਹਦੀ AI ਕਰਵਾਏਗਾ ਕਿ ਨਹੀਂ?
ਨਹੀਂ ਬਾਈ, ਅਗਲਾ ਕੋਈ ਵੀ ਬਾਈ ਲਿਜਾਣਗੇ ਆਪਦੀ ਹਿਸਾਬ ਨਾਲ ਕਰਾ ਲੈਣਗੇ। ਹਜੇ ਇੱਕ ਮਹੀਨਾ ਰੁਕ ਕੇ ਕਰਵਾ ਲੈਣਗੇ, ਡੇਢ ਮਹੀਨੇ।
ਵੈਸੇ ਹਾਂ, ਰੁੱਤ ਵੀ ਨਹੀਂ ਚੰਗੀ।
ਹਾਂਜੀ ਹਾਂਜੀ।
ਤੇ ਦੋਸਤੋ, AI ਵੈਸੇ ਕਰਾਉਣੀ ਵੀ ਲੇਟ ਚਾਹੀਦੀ ਹੈ ਹਜੇ, ਪਰ ਇਹ ਵੀ ਵਧੀਆ ਵੀ ਜਿਹਨੇ ਆਪ ਖਰੀਦਣੀ ਆ ਆਪਦੀ ਪਸੰਦ ਦਾ ਸੀਮਨ ਸੈਕਸਡ ਲਵਾ ਲਿਓ ਭਾਵੇਂ ਇਹਨਾਂ ਦੇ, ਇਹ ਕਰਮਾਂ ਵਾਲੀਆਂ ਨੇ ਗੱਭਣ ਰਹਿ ਜਾਣਾ ਹੁੰਦਾ।
ਬੱਚੇ ਹੀ ਹੈਗੇ।
ਖੀਰੀ ਕਨਫਰਮ ਤੇ ਇਹ AI ਦੇ ਯੋਗ ਹੈ, ਇਹਦਾ ਵਜਨ ਵੀ ਹੈਗਾ ਤੇ ਹੀਟ 'ਚ ਵੀ ਆਈ ਵੀ ਹੈ, ਪਰ ਦਸੰਬਰ 'ਚ AI ਕਰਾਇਓ, ਰੁੱਤ 'ਚ ਸੂੰਦਾ ਪਸ਼ੂ ਚੰਗੀ ਕੀਮਤ ਵਟਾਉਂਦਾ। ਪੂਰੀ ਸੰਭੀ ਵੀ ਹੈ ਵੱਛੀ ਦੱਸੋ, ਸੋਹਣਾ ਰੰਗ ਹੈ, ਚਮਕ ਚੁਮਕ ਚੰਗੀ ਹੈ, ਢਾਂਚਾ ਇਹਦਾ ਤੁਸੀਂ ਹੁਣ ਦੇਖ ਹੀ ਰਹੇ ਹੋ। ਸੋ ਸੋਹਣੇ ਢਾਂਚੇ ਦੀ ਵੱਛੀ ਹੈ ਦੱਸੋ। ਕਈ ਵੱਛੀਆਂ ਖੁੱਲੀਆਂ ਫਿਰਦੀਆਂ ਹੁੰਦੀਆਂ ਤੇ ਫਿਰ ਜਦੋਂ ਉਹਨਾਂ ਨੂੰ ਇਵੇਂ ਬੰਨ੍ਹਦੇ ਆ ਫਿਰ ਉਹ ਭੱਜ ਨੱਸ ਕਰਦੀਆਂ। ਸੋ ਇਹ ਅੱਜ ਦੀ ਵੀਡੀਓ ਦੇ ਨਗ ਸੀਗੇ। ਮੈਂ ਦੋ ਵੱਛੀਆਂ ਜਿਹੜੀਆਂ ਉਹ ਵਿਕੀਆਂ ਹੋਈਆਂ ਉਹ ਦਿਖਾਉਣੀਆਂ ਸੀ ਤੁਹਾਨੂੰ। ਸੋ ਇਹਨਾਂ ਨੂੰ ਦੇਖੋ, ਇਹ ਵੱਛੀ ਤਾਂ ਮੈਂ ਤੁਹਾਨੂੰ ਦਿਖਾ ਹੀ ਦਿੱਤਾ ਸੀ ਵੀ ਤਾਰਾਂ ਦੇ ਰਹੀ ਹੈ, ਹੀਟ 'ਚ ਹੈ, ਤੇ ਜਰਸੀ ਵੱਛੀ ਵੀ ਦੇਖੋ। ਨਿਰਮਲ ਬਾਈ, ਇਹ ਦੋਨੇ ਖੀਰੀਆਂ ਸੀ ਵੱਛੀ?
ਹਾਂਜੀ ਹਾਂਜੀ, ਖੀਰੀਆਂ। ਮਤਲਬ ਪੜ੍ਹ ਦਿੰਦੇ ਆ।
ਖੈਰ ਇਹ ਵਿਕੀਆਂ ਵੀਆਂ ਦੱਸੋ। ਮੈਂ ਜਰਸੀ ਮੈਨੂੰ ਬਹੁਤ ਸੋਹਣੀ ਲੱਗੀ। ਠੀਕ ਹੈ ਬਾਈ, ਜਰਸੀ ਤੋਰੀ ਨਿਰਮਲ ਬਾਈ?
ਤੋਰ ਦਿੰਦੇ।
ਵੈਸੇ ਵਿਕੀਆਂ ਹੋਈਆਂ ਦੱਸੋ ਇਹ। ਓਕੇ, ਡੀਲ ਇਹਨਾਂ ਦੀ ਹੋਈ ਵੀ ਹੈ ਡਨ?
ਹਾਂਜੀ, ਹੋ ਗਈ।
ਓਕੇ,
ਛੇਆਂ ਦੀ ਉਹ ਚਾਰ ਉਧਰ ਹੋਈਆਂ ਜੀ।
ਠੀਕ ਹੈ, ਵਿਕੀਆਂ ਹੋਈਆਂ, ਪਰ ਜਰਸੀ ਦੇਖਿਓ ਜੇ ਮਾੜਾ। ਜਿਹਨੇ ਜਰਸੀ ਤੇ ਕੰਮ ਕਰਨਾ ਹੈ, ਮੇਰੇ ਖਿਆਲ 'ਚ ਤਾਂ ਜੇ ਕਿਸੇ ਗਾਂ ਵੀਰ ਨੇ ਗਾਂ ਨਹੀਂ ਖਰੀਦਣੀ ਤੇ ਵੱਛੀ ਦੇਖਿਓ ਦੋਸਤੋ, ਮੂਰਤ ਵਰਗੀ ਹੈ, ਭੁੱਖ ਲਹਿੰਦੀ ਹੈ ਦੇਖ ਕੇ ਵੱਛੀ ਨੂੰ। ਘੱਟ ਹੀ ਨਿਕਲਦੀਆਂ ਇਦਾਂ ਦੀਆਂ ਵੱਛੀਆਂ ਤੇ ਕਿਸੇ ਭਰਾ ਦੀ ਕੋਈ ਮਜਬੂਰੀ ਹੋਣੀ ਜਿਹੜਾ ਇੰਨੀ ਤਿਆਰ ਕਰਕੇ ਵੱਛੀ ਵੇਚਦਾ। ਤੇ ਮੇਰੇ ਖਿਆਲ 'ਚ ਦਸੰਬਰ ਤੋਂ ਪਹਿਲਾਂ ਪਹਿਲਾਂ AI ਹੋ ਜਾਣੀ ਹੈ ਤੇ ਇਹਦੇ ਤੋਂ ਟੌਪ ਦੀ ਬਰੀਡ ਜਰਸੀ ਨਸਲ ਤਿਆਰ ਹੋ ਜੂਗੀ, ਇੰਨੀ ਕੁ ਇਹਦੀ ਬਿਊਟੀ ਹੈ ਜਾਂ ਇਹਦੀ ਬਰੀਡ ਕੁਆਲਿਟੀ ਹੈ। ਸੋ ਧੰਨਵਾਦ, ਅੱਜ ਦੀ ਵੀਡੀਓ ਦੇਖਣ ਵਾਸਤੇ ਬਹੁਤ ਮਿਹਰਬਾਨੀ। ਭੁੱਚੋ ਖੁਰਦ ਦੇ ਵਿੱਚੋਂ ਬਾਈ ਨਿਰਮਲ ਸਿੰਘ ਦੇ ਘਰੋਂ ਇਹ ਵੀਡੀਓ ਬਣ ਰਹੀ ਹੈ। ਜਿਹੜਾ ਵੀਰ ਕੋਈ ਵੱਛੀ ਖਰੀਦਣੀ ਚਾਹੁੰਦਾ, ਕੰਟੈਕਟ ਨੰਬਰ ਸਕਰੀਨ ਤੇ ਹੈ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਮਿਹਰਬਾਨੀ।